ਕੌਲੀਆਂ ਲੈ ਕੇ ਜਾਓ ਵਿਆਹ ਵਾਲੀਆਂ ਜਿਹੜੀਆਂ ਘੱਟ ਆ।
ਬੱਸ ਹੋ ਗਈ। ਬੱਸ ਦੀ ਸਵਾਰੀ ਹੈ।
ਤੁਸੀਂ ਉਹ ਲੈ ਕੇ ਆਈਆਂ ਜਗਾਧਰੀ ਨੂੰ, ਅਸੀਂ ਤਾਂ ਕਿਹਾ ਸੀ ਉੱਥੋਂ ਹੀ ਲੈ ਲਓ ਭਾਂਡੇ। ਆਹ ਦੇ ਫਿਰਦਾ ਕਮਾਲ ਮੋਚਨਾ ਕਿਉਂ ਬੇਬੇ, ਭਾਂਡਿਆਂ ਵਾਲਾ ਬਾਜ਼ਾਰ ਕਿੱਥੇ ਕਾ? ਬਾ ਠੀਕ ਆ। ਭਾਂਡੇ ਹੋਰ ਨਹੀਂ ਦੇਖਣੇ ਹੁਣ? ਨਹੀਂ ਦੇਖ ਲਾ ਦੇ, ਇੱਥੇ ਖੜ ਜਾਓ 10 ਮਿੰਟ। ਆਹ ਕੁਰਸੀ ਤੋੜਤੀ ਬਾਈ ਇਹਨੇ ਤੁਹਾਡੀ। ਬੁੜੀਆਂ ਨਾਲ ਆਉਣ ਦਾ ਕੋਈ ਫਾਇਦਾ ਨਹੀਂ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਣਾ ਗਾਣਾ ਆਪਣੇ YouTube channel ਤੇ ਆ ਚੁੱਕਿਆ।
ਸਾਰੇ ਜਣੇ ਜਾ ਕੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਸਾਰੇ ਜਾਣੇ ਬਈ ਕਮੈਂਟ ਕਰਕੇ ਦੱਸਿਓ ਗਾਣਾ ਕਿਵੇਂ ਲੱਗਾ।
ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਤੇ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਲੋੜ ਆ, ਖਿੱਚ ਦਿਓ। ਚਲੋ ਜੀ, ਅੱਜ ਬੱਸ ਦੀ ਸਵਾਰੀ ਕਰੋ।
ਅੱਜ ਬੱਸ ਦਾ ਸਫ਼ਰ ਕਰੋ ਅੱਜ।
ਜਗਾਧਰੀ, ਕਪਾਲ ਮੋਚਨ ਤੋਂ ਜਗਾਧਰੀ ਭਾਂਡੇ ਲੈਣ ਚੱਲੀਆਂ ਬੀਬੀਆਂ।
ਬਹੁਤ ਔਖੀ ਬੱਸ ਮਿਲੀ ਆਪਾਂ ਨੂੰ। ਭੈਣੇ ਤਾਂ ਹੰਬ ਗਈ ਭੈਣੇ ਹਨਾ।
ਹਾਂ, ਹੰਬ ਤਾਂ ਆਪਾਂ ਤਾਂ ਆਪ ਹੰਬ ਗਏ।
ਉਹ ਆਟੋ ਲੈ ਕੇ ਆਏ ਹੋਣੇ ਸੀ। ਕਿੰਨਾ ਮਜ਼ਾ ਆਉਣਾ।
ਹਾਂ, ਅੱਜ ਸਾਰੇ ਸਫ਼ਰ ਕਰਾਉਣੇ ਆ ਤੈਨੂੰ। ਬੱਸ 'ਤੇ ਚੜੀਆਂ ਕਦੇ ਤੂੰ? ਉਹ ਵੀ ਰੋਡਵੇਜ ਅੰਬਾਤੀ।
ਆ ਇੱਧਰ ਦੇ ਵਿੱਚ ਬੱਟੇ
ਇੱਧਰ ਸੌਂ ਗਈ ਇੱਕ, ਦੂਜੀ ਬਹਿ ਗਈ ਥੱਕ ਹਾਰ ਕੇ।
ਬਹਿ ਥੱਲੇ ਬਹਿ ਜਾ।
ਨਾ ਬਹਿ ਨਾ ਜਾਓ ਬੱਸ ਹੁਣ।
ਮੈਂ ਤਾਂ ਆਪ ਬਹਿਣਾ ਨਹੀਂ ਥੱਲੇ।
ਉਹ ਢੂਹੀ ਤੇਰੀ ਅੱਗੇ ਰਹੋ, ਤੇਰੀ ਵੀ ਢੂਹੀ ਦੋ ਆ, ਝੜ ਕੇ ਮਰਾਊ, ਹਿਲਾ ਦੂ। ਚਲੋ ਬਹਿ ਗਈ ਦੂਜੀ ਵੀ ਥੱਲੇ।
ਹੋਰ ਭੈਣੇ ਥੱਕ ਗਏ। ਬੱਸ ਹੋ ਗਈ। ਬੱਸ ਦੀ ਸਵਾਰੀ ਹੈ।
ਤੁਸੀਂ ਉਹ ਲੈ ਕੇ ਆਈਆਂ ਜਗਾਧਰੀ ਨੂੰ, ਅਸੀਂ ਤਾਂ ਕਿਹਾ ਸੀ ਉੱਥੋਂ ਹੀ ਲੈ ਲਓ ਭਾਂਡੇ।
ਭਾਂਡੇ ਦੇਖਣ ਦੇਖਣ ਦਾ ਭਾਂਡੇ ਵਾ ਉਹ ਦੇਖਣ ਆਏ ਆ, ਚੱਲ ਵੀ ਪਤਾ ਲੱਗੇ ਕੀ ਇੱਥੇ ਜਗਾਧਰੀ ਆ ਨਾ ਵੀ। ਫਿਰ ਇੱਕ ਜਿਹੜੇ ਆ ਗਏ ਜਗਾਧਰੀ ਉਹ ਵੀ ਤਾਂ ਗੱਲ ਆ, ਹੁਣ ਆਏ ਵੀ ਉੱਥੇ ਬਹਿ ਹੀ ਜਾਣਾ
ਚੱਲ ਦੇਖੋ ਜਗਾਧਰੀ।
ਨਾ ਵੀ ਉੱਥੇ ਬਹਿ ਹੀ।
ਚਲੋ ਜੀ, ਇੱਧਰ ਵੀ ਸੌਂ ਗਏ ਕਰਮਜੀਤ ਕੰਬੋ, ਇਹ ਥੱਲੇ ਹੀ ਬਹਿ ਕੇ ਸੌਂ ਗਏ। ਪਿੰਦਰੋ ਪਿੰਦਰੋ ਸੀਟ ਤੇ ਸੁੱਤੀ ਪਈ ਆ, ਕੰਮੇ ਥੱਲੇ ਸੁੱਤੀ ਪਈ।
ਬੈਠੀ ਸੀ, ਮੈਨੂੰ ਉਠਾਤਾ। ਮੈਂ ਥੱਲੇ ਬਹਿ ਗਈ ਬੁੜੀ ਦੀ ਪੀੜੀ ਤੇ ਉਹਨੇ ਮੈਨੂੰ ਉਠਾਤਾ।
ਤੂੰ ਤਾਂ ਉਹਦੀ ਫੱਟੀ ਭੰਨ ਦੇਣੀ ਸੀ, ਹੌਲੀ ਆ ਤੂੰ ਕਿਤੇ।
ਉਹ ਮੈਨੂੰ ਕਹਿੰਦੇ ਉੱਠੋ ਜੀ।
ਦੇਖ ਲਓ ਕਿੱਧਰ ਦੀ ਕਿੱਧਰ ਆ ਗਏ। ਕਦੇ ਸੋਚਿਆ ਹੀ ਜਗਾਧਰੀ ਬੱਸ ਸਟੈਂਡ ਆਏਗੀ ਭੈਣੇ?
ਸੋਚਿਆ ਅੱਜ ਤਾਂ ਲੈ ਕੇ ਆਉਂਦੇ ਆ ਜੀ, ਕਹਿੰਦੇ ਇੱਥੋਂ ਲੈ ਲਓ, ਉੱਥੇ ਗਏ ਜਗਾਧਰੀ ਜਾਣਾ।
ਹਾਂ, ਜਗਾਧਰੀ ਵੀ ਐਂ ਮੁੜ ਜਾਣਾ, ਤੁਸੀਂ ਦੇਖ ਲਿਓ। ਕੁਛ ਨਹੀਂ, ਉੱਥੇ ਥੋੜਾ ਮੋਟਾ ਹੀ ਫਰਕ ਆ। ਭਾਂਡੇ ਤੁਸੀਂ ਦੇਖੋ, ਅੱਧਾ ਕਮਾਲ ਮੋਚਨਾ ਜਗਾਧਰੀ ਫਿਰਦਾ ਹੁਣ।
ਭਲਾ ਫਿਰਦਾ ਤਾਂ ਹੈਗਾ, ਚੱਲ ਕਹਿ ਦੇ ਭਲਾ ਉਹ ਜਗਾਧਰੀ ਜਾਏ, ਅਸੀਂ ਵੀ ਕਹਿ ਦਾਂਗੇ।
ਹਾਂ ਲੈ, ਜਗਾਧਰੀ ਕੋਈ ਆ ਕਿਹੜਾ ਬਾਹਰ ਆ।
ਅਸੀਂ ਵੀ ਕਹਿ ਦਾਂਗੇ ਜਗਾਧਰੀ ਜਾ ਕੇ ਆਏ ਹਨਾ।
ਆਹ ਦੇ ਆਹ ਦੇ ਆਹ ਦੇ ਫਿਰਦਾ ਕਮਾਲ ਮੋਚਨਾ ਕਿਉਂ ਕਹਿਣਾ। ਬੇਬੇ, ਭਾਂਡਿਆਂ ਵਾਲਾ ਬਾਜ਼ਾਰ ਕਿੱਥੇ ਕਾ? ਬਾ ਠੀਕ ਆ। ਚਲੋ ਬਈ, ਭਾਂਡੇ ਹੀ ਭਾਂਡੇ ਆ। ਉਹ ਕਹਿੰਦੇ ਕਮਾਲ ਮੋਚਨਾ ਹੀ ਆ, ਤੇ ਇੱਧਰ ਵੀ ਕਮਾਲ ਮੋਚਨਾ ਹੀ ਆਇਆ ਜਗਾਧਰੀ। ਆਹ ਫਿਰਦਾ ਕਮਾਲ ਮੋਚਨਾ ਸਾਰਾ, ਭਾਂਡੇ ਹੀ ਲੈਣ ਆਉਂਦੇ ਆ।
ਇੰਦੀ ਤਾਂ ਲੈਂਦੇ ਜਾਓ ਭਾਈ।
ਚਲੋ ਬਈ, ਭਾਂਡਾ ਬਾਜ਼ਾਰ ਆ ਗਿਆ ਸਾਰਾ ਇਹ।
ਲੈਂਦੇ ਜਾਓ, ਲੈਂਦੇ ਹੀ।
ਓਏ ਭਾਂਡਾ ਬਾਜ਼ਾਰ ਤਾਂ ਆਉਣਾ ਹਜੇ ਨਾਲੇ।
ਇਹੀ ਆ।
ਇਹ ਭਾਂਡਾ ਬਾਜ਼ਾਰ ਹੀ ਆ ਸਾਰਾ। ਚਲੋ ਦੇਖੋ ਕਰਾਂ ਫਿਰ। ਉਹ ਤੇਰੀਆਂ ਛੇ ਕੌਲੀਆਂ ਘੱਟ ਸੀ ਵਿਆਹ ਵਾਲੀਆਂ, ਇੱਥੋਂ ਲੈਣੀਆਂ ਆ ਪੰਜਾਂ ਕੌਲੀਆਂ। ਆਹੀ ਕੜਾਈਆਂ ਆ ਦੇ ਜਿਹੜੀਆਂ ਉਹ ਲੈ ਕੇ ਆਏ ਆ।
ਕੜਾਈ ਇੱਥੇ ਰੱਖ ਲਓ, ਪੌੜੇ ਲੈ ਕੇ ਜਾਵਾਂਗੇ। ਪੈਸੇ ਦੇ ਯਾਰ। ਹਮਾਰੀ ਕੜਾਈ ਵਹਾਂ ਪੜੀ।
ਹਾਂ, 100 ਰੁਪਿਆ ਦੇ ਜੋ, 100 ਰੁਪਿਆ ਦੇ ਜੋ। ਬਾਅਦ ਚ ਲੈ ਜਾਂਦੇ ਆ ਕੜਾਹੀ ਬਸ ਆਪਾਂ ਇਹ।
ਓਏ ਕੀ ਗੱਲ ਆ? ਠੀਕ ਆ, ਉਹ ਤੇ ਪਰੇ ਰੱਖ ਲਿਆ।
ਚਲੋ ਵੀ ਇੱਕ ਸੌਦਾ ਤਾਂ ਮਾਰ ਲਿਆ। ਕੜਾਹੀ ਚੈੱਕ ਕਰ ਲਿਓ ਹੁਣ, ਕੁੰਡੇ ਕੰਡੇ ਨਾ ਉਹ ਨਿਕਲ ਜਾਣ। ਲਾ ਸਹੀ ਸਹੀ ਰੇਟ। ਕਿੰਨੇ ਕਿੰਨੇ ਦਾ?
150 ਦਾ ਇੱਕ, 250 ਦਾ ਜੋੜਾ।
ਇਹ ਕੀ ਲੌਜੀਕ ਆ? ਲੈਣਾ ਲੈਣਾ ਜੱਗ।
ਆ ਨਾ ਵਿੱਚ ਆਹ ਮੇਰੇ ਤੋਂ ਚੋਣ ਲੱਗ ਜਾਂਦਾ। ਸਹੀ।
ਆ ਕੁੰਡੀਆਂ ਜਿਹੀਆਂ ਜੋ ਖਿੱਚਦੇ ਆ ਟਾਂਕਿਆਂ ਵਾਲੇ। ਮੈਂ ਕਹਿੰਦਾ ਉਹਨਾਂ ਪਾਣੀ ਨਹੀਂ ਪੀਤਾ ਜਿੰਨਾ ਜੂਸ ਪੀਤਾ। ਬਾਈ ਤਾਜ਼ਾ ਕੱਢ ਕੇ ਦੇ ਯਾਰ, ਬਰਫ਼ ਵਾਲੀ ਹੋਊ ਇਹ ਚ ਤਾਂ। ਚਲੋ ਵੀ ਦੇਖੋ ਕਰਾਂ ਕਿੰਨੇ ਦਾ ਕੜਾਈ ਆ। ਉਹ ਤਾਂ ਲਈ ਫਿਰਦੇ ਆ। ਇਹ ਕੀ ਕਰਨਾ ਏਡਾ ਗੋਹੇ ਕੂੜੇ ਨੂੰ ਲੈਣਾ? ਹਾਂ, ਭਾਂਡਿਆਂ ਨੂੰ। ਇਹਦਾ ਐ ਲੈ ਲੈ ਜਿਵੇਂ ਕੁੱਤਿਆਂ ਦੀ ਫੀਡ ਪਾਉਣੀ ਹੁੰਦੀ ਐ ਇਹ ਚ। 1000 ਰੁਪਏ ਦਾ,
ਸੱਚੀ ਯਾਰ।
50 ਰੁਪਏ ਦਾ। ਐਵੇਂ 50 ਦੇਖ ਲਾ ਯਾਰ, ਮਾਰਕੀਟ ਡਾਊਨ ਕਰੀ ਜਾਂਦੀ ਆ ਬਾਈ ਯਾਰ ਤੁਹਾਡੀ। ਤਾਂ ਕੌਲੀਆਂ ਲੈ ਕੇ ਜਾਓ ਵਿਆਹ ਵਾਲੀਆਂ ਜਿਹੜੀਆਂ ਘੱਟ ਆ, 6 ਕੌਲੀਆਂ ਲੈ ਕੇ ਜਾਓ। ਇਹ ਡੱਬੇ ਇੱਧਰ ਰੋਟੀ ਵਾਲੇ ਦੇਖਣ ਲੱਗ ਗਈ। ਉਹ ਰੋਟੀ ਵਾਲੇ ਡੱਬੇ ਇੰਨੇ ਦਾ ਪਏ ਆ। ਕੰਮ ਤੇ ਜਾਂਦੀ ਆ ਡੀਐਮਸੀ ਤੋਂ।
ਵੀਰੇ ਚਾਰ
ਲੈਣਾ ਕੁਛ ਵੀ ਨਹੀਂ ਇਹਨਾਂ ਨੇ, ਦੇਖੀ ਜਾਈ।
ਜਿਵੇਂ ਉਹ ਆ।
ਕੁਛ ਨਹੀਂ ਲੈਣਾ ਇਹਨੇ।
ਨਹੀਂ ਲੈਣਾ।
ਕੰਮ ਨੂੰ ਪਹਿਲਾਂ ਹੀ ਪਤਾ ਹੀ। ਲਓ ਜੀ, ਦੂਜੀ ਚੀਜ਼ ਲੈ ਲਈ, ਇੱਕ ਕੜਾਹੀ, ਇੱਕ ਵੱਡੀ ਕੜਾਹੀ ਲੈ ਲਈ, ਇੱਕ ਜਮਾਂ ਹੀ ਛੋਟੀ ਕੜਾਹੀ ਲੈ ਲਈ।
ਜੱਗ
ਜੱਗਾਂ ਦਾ ਸੌਦਾ ਮਾਰ ਲਿਆ। ਕੌਣ
ਫੇਰ 150 150 ਦੇ ਬਹਿ ਗਿਆ।
ਭੈਣੇ ਕਿਤੇ ਭਾਂਡਿਆਂ ਵਾਲੇ ਦੀ ਕੁੜੀ ਆ।
ਵੀਰੇ ਤੂੰ ਘਟਾਇਆ ਤਾਂ ਹੈ ਨਹੀਂ ਕੁਛ ਫੇਰ।
ਹਾਂ, ਕਿੰਨੇ ਦਾ ਕਿਹਾ ਇੱਕ? ਉਹੀ ਕਹਿ ਰਿਹਾ ਕਿਆ ਤੁਹਾਡਾ?
ਲੈ ਵੀ। ਆਹੋ, ਇਹਨਾਂ ਦਾ ਜਗਰਾਵਾਂ ਚੋਂ ਮਿਲ ਜਾਣੇ ਆਪਾਂ ਨੂੰ।
ਰਹਿਣ ਦੇ ਤੂੰ, ਛੱਡ ਪਰਾਂ, ਛੱਡ ਪਰਾਂ, ਰਹਿਣ ਦੇ।
ਨਹੀਂ ਨਹੀਂ, ਮੈਂ ਤਾਂ ਹੀ ਤਾਂ ਕਿਹਾ ਤੁਹਾਨੂੰ ਛੱਡ ਪਰੇ।
ਕੀ ਹੋ ਗਿਆ ਹੁਣ?
500 ਦੇ ਚਾਰ ਦਿੰਦਾ ਫੇਰ ਸੀ।
ਇਹ ਤਾਂ ਬਈ ਮੁੱਕਰ ਗਈਆਂ। ਓ ਯਾਰ ਫੜ 550 ਕਰਦਾ ਯਾਰ, ਐਡੀ ਦੂਰੋਂ ਆਏ ਵੀ ਆਉਣਾ। 50 ਰੁਪਏ ਹੋਰ ਦੋ ਬਈ, ਉਹ 50 ਰੁਪਏ ਹੋਰ ਦੋ। ਅਸਲੀ ਬਾਜ਼ਾਰ ਤਾਂ ਹੁਣ ਆਇਆ, ਤੁਸੀਂ ਮਗਰ ਹੀ ਕੰਮ ਕਰਤਾ ਹੀ ਸਾਰਾ। ਆ ਸਾਰਾ ਭਾਂਡਾ ਬਾਜ਼ਾਰ ਹੀ ਆ, ਉਹਨਾਂ ਨੇ ਮਗਰੋਂ ਹੀ ਕੰਮ ਕਰਤਾ ਸਾਰਾ। ਕਰਮਜੀਤ ਕੰਮ ਲੈ ਲਿਆ ਪੀਪਾ।
ਪੀਪਾ ਤਾਂ ਲੈ ਲਿਆ ਵੀ ਇਹਨੇ।
ਲੈ ਲਈਆਂ ਦੋਨੇ ਪਲੇਟਾਂ? ਆ ਦੋ ਦੇ ਦੋ, ਦੇਖ ਕੇ ਦੇ ਦੋ, ਪੀਸ ਪੈਕ ਹੀ ਦੇ ਦੋ। ਆ ਵੀ ਤੇਰਾ ਪੀਸ ਸਹੀ ਹੈ।
ਇੱਥੇ ਵੀ ਜਿੱਦਣਾ ਇਹਨਾਂ ਨੇ ਹੁਣ। ਉਹ ਬਸ ਲੈ, ਟਾਂਕੇ ਨੂੰ ਤਾਂ ਐ ਜਿਵੇਂ ਲਹਾਰਨ ਦੀ ਕੁੜੀ ਹੁੰਦੀ ਆ।
ਹਾਂ, ਬਸ ਆਹ ਟਾਂਕਾ ਜਿਹਾ ਠੀਕ ਆ, ਦੇਖੀ ਇਹ ਨਹੀਂ ਚੋਣ ਲੱਗਦਾ ਹੁੰਦਾ। ਇੱਕ ਹੀ ਦੇ ਦੋ ਫਿਲਹਾਲ ਹਜੇ।
ਚਲੋ ਜੀ,
ਹੋਰ ਪੀਸ ਦੇ ਦੋ, ਨਹੀਂ ਤਾਂ ਦੇਖ ਕੇ ਮੈਨੂੰ।
ਬਾਹਲਾ ਜਿੱਦੀਆਂ ਯਾਰ। ਹਾਂ ਕੰਮੇ ਲੈ ਲਿਆ ਆਹ ਟੱਬ ਜਿਹਾ ਵੀ। ਅੱਜ ਤਾਂ ਨਾ ਕਈ ਜੋੜੀ ਜਾਂਦੀ ਐ ਇਹ ਵੀ। ਦੇਖ ਲਓ ਬਾਅਦ ਚੋਂ ਨਗਾਂ ਦੇ ਉੱਤੇ ਨਾ ਬਹਿ ਕੇ ਜਾਣਾ ਪੈ ਜੇ, ਗੱਡੀ 'ਚ ਇੰਨੀ ਥਾਂ ਨਹੀਂ ਹੋਣੀ।
ਕੋਈ ਜਿਹਾ ਡੋਲੂ ਹੈਗਾ ਨਿੱਕੇ ਇਦੋਂ ਥੋੜੇ ਵੱਡੇ ਚ।
ਚਲੋ ਬਸ, ਮੇਰੀ ਤਾਂ ਬੱਸ ਕਰਾਈ ਪਈ ਆ। ਤੁਸੀਂ ਤਾਂ ਆ ਸੋਹਣੇ ਫੜ ਇਹਨੂੰ, ਫੜ ਮਾੜਾ ਇੱਕ ਫੜ ਕੇ ਧਰ।
ਮੈਂ ਤਾਂ ਕਿਹਾ
ਭਾਂਡੇ ਸਾਰੇ ਮੇਰੇ ਮੋਢਿਆਂ ਤੇ ਆ ਸਾਲਿਆਂ ਵਾਂਗੂ।
ਆ ਕਿੰਨੇ ਦਾ ਕੱਪ ਆ?
ਲੈ ਲੈਣਾ ਇਹਨੇ ਇਹ ਵੀ ਹੈ ਨਹੀਂ ਤਾਂ ਕੋ। ਉਹ ਤੇ ਬਿੰਦਰ ਉਧਰ ਖੜੀ ਆ, ਕਿਸੇ ਨੂੰ ਕਾਸੇ ਦੀ ਆ, ਕਿਸੇ ਨੂੰ ਕਾਸੇ ਦੀ ਆ। ਬੁੜੀਆਂ ਨਾਲ ਆਉਣ ਦਾ ਕੋਈ ਫਾਇਦਾ ਨਹੀਂ ਯਾਰ, ਬਾਹਲਾ ਕੋ ਕਰਦੀਆਂ। ਚੱਲ ਗੱਡੀਆਂ ਵਾਲੀਏ ਹੁਣ ਰੁਕ ਜਾ, ਦੇਖ ਲੈ ਭਾਂਡੇ ਦੇਖਣੇ ਨਹੀਂ ਹੋਰ ਹੈਂ? ਭਾਂਡੇ ਹੋਰ ਨਹੀਂ ਦੇਖਣੇ ਹੁਣ? ਨਹੀਂ ਦੇਖ ਲਾ ਦੇ, ਇੱਥੇ ਖੜ ਜਾ 10 ਮਿੰਟ। ਕਿੱਡੀ ਗੱਲ ਆ, ਇਹ ਕਿਹੜਾ ਭਾਰਾ ਵਾ, ਹੌਲਾ ਜਿਹਾ ਤਾਂ ਹੈਗਾ। ਕਿਹੜੀ ਛੋਟੀ ਆ? ਚਲੋ ਬਈ, ਜਗਾਧਰੀ ਤੋਂ ਭਾਂਡਿਆਂ ਦੀ ਜਿੱਥੋਂ ਸ਼ੁਰੂ ਕੀਤਾ ਸੀ ਕੰਮ, ਉੱਥੇ ਆ ਕੇ ਨਿਬੜ ਗਿਆ, ਸਾਰਾ ਕੁਝ ਲੈ ਲਿਆ। ਉਹ ਚਲੋ ਕਰਾਹਣ, ਆਹ ਕੁਰਸੀ ਤੋੜਤੀ ਬਾਈ ਇਹਨੇ ਤੁਹਾਡੀ, ਕੁਰਸੀ ਤੋੜਤੀ ਤੁਹਾਡੀ ਬਾਈ ਇਹਨੇ।
कोई बात नहीं, कोई नहीं, टूट जाएगी, टूट जाएगी,
ਅੱਗੇ ਨਾ ਹੋਏ, ਅੱਗੇ ਨੂੰ ਖਿਸਕ ਕੇ ਆਈ ਤੂੰ ਸਾਡਾ ਦੋ ਤਾਂ ਲਾਈ ਜਾਂਦਾ, ਇਹ ਤਾਂ ਪਹਿਲੇ ਟੁੱਟੀ ਸੀਗੀ।
कोई बात नहीं, कोई बात नहीं, टूट जानी है।
ਹੈ ਐਵੇਂ ਤੈਨੂੰ ਬਦਨਾਮ ਕਰ ਜਾਂਦਾ ਵਾ।
हमारे कुर्सियों काम है जी।
ਹਾਂ,
ਹਾਂ ਤੂੰ ਵੀ ਲੈਣੀ ਆ ਹੁਣ?
हमारा वादा करा था हमारे बेचारे।
ਨਹੀਂ ਨਹੀਂ, ਸਹੀ ਹੈ, ਸਹੀ ਹੈ ਬਾਈ,
ਕੋਈ ਅਸੀਂ ਨੈਕਸਟ ਟਾਈਮ ਆਏ ਨਾ, ਨੈਕਸਟ ਟਾਈਮ ਆਏ ਅਸੀਂ ਜ਼ਰੂਰ ਲੈ ਕੇ ਜਾਵਾਂਗੇ।
ਸਹੀ ਬਾਤ ਹੈ ਬਾਈ, ਧੰਨਵਾਦ। ਚੱਲ ਗਏ ਬਾਈ, ਚਲੋ ਬਾਈ। ਲਓ ਜੀ, ਭਾਂਡਿਆਂ ਦੀ ਸ਼ਾਪਿੰਗ ਡਨ। ਹੁਣ ਆਟੋ ਮਿਲ ਗਿਆ। ਐ ਨਹੀਂ ਪਤਾ ਇੱਧਰ ਬਿੰਦਰ ਦਾ ਜਮਾ ਹੀ ਸੈੱਲ ਮੁੱਕ ਗਏ।
ਸਾਡਾ ਜਿੰਦਾਬਾਦ, ਥੱਕ ਗਏ ਅੱਜ, ਸਾਡਾ ਜਿੰਦਾਬਾਦ, ਸਾਡਾ ਘੱਟ
ਹਾਂ ਸਹੀ ਗੱਲ ਆ। ਅੱਜ ਸਾਰਿਆਂ ਚੀਜ਼ਾਂ ਦਾ ਸਫ਼ਰ ਕੀਤਾ, ਆਟੋਆਂ ਦਾ, ਬੱਸਾਂ ਦਾ।
ਆਪਾਂ ਬਿਲਾਸਪੁਰ ਨਹੀਂ, ਨਹੀਂ, ਆਪਾਂ ਜਗਾਧਰੀ ਸਾਥ ਲੈ ਕੇ ਨਹੀਂ ਆਉਣਾ ਸੀ, ਕਹਿੰਦੇ ਇੱਥੇ ਹੀ ਲੈ ਲਓ।
ਹਾਂ, ਵੈਸੇ ਕਿੰਨਾ ਸਮਾਨ ਲਿਆਂਦਾ।
ਅਸੀਂ ਜਗਾਧਰੀ ਜਾਣਾ ਵਾ।
ਹਾਂ
ਆ ਕਹਿੰਦਾ ਰਹਿਣ ਦੋ, ਇੱਥੇ ਹੀ ਲੈ ਲਓ। ਅਸੀਂ ਜਾਣਾ ਜਗਾਧਰੀ, ਅਸੀਂ ਤੜਕੇ ਆਈਆਂ ਜਗਾਧਰੀ, ਜਗਾਧਰੀ ਜਾਣਾ। ਇੱਥੇ ਮਾਰ ਦੇ ਜੁੱਬੀ।
ਸਤਿ ਸ੍ਰੀ ਅਕਾਲ, ਵਾਹਿਗੁਰੂ।
ਸਤਨਾਮ ਵਾਹਿਗੁਰੂ। ਚੱਲ ਬਈ ਪਟਾਕੇ ਵੀ 12 ਵੱਜ ਗਏ ਬੰਦ। ਚਲੋ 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 ਚਲੋ, ਓਏ ਆ ਜਾ। ਵਾਹਿਗੁਰੂ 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 ਵਾਹਿਗੁਰੂ। ਚੱਲੇ ਆ ਸੰਗਤਾਂ ਨੂੰ ਅੱਗੇ ਲਾਉਣੇ ਆ, ਇਕੱਠ ਭਾਰੀ ਆ।
ਮੈਂ ਕਿਹਾ ਜਿਹੜੀਆਂ ਪੀੜੀਆਂ ਲੈਣੀਆਂ ਹੁਣੇ ਲੈ ਕੇ ਤੁਰ ਪਾ। ਇਹ ਆਈ ਹੁੰਦੀਆਂ।
ਲੈ ਲਓ ਕਰਾਂ ਪੀੜੀਆਂ ਲੈ ਲਓ। ਇਹਦਾ ਸ਼ੋਅ ਪੀਸ ਹੀ ਹੁੰਦੇ ਆ, ਸ਼ੋਅ ਪੀਸ ਹੀ ਹੁੰਦੇ ਆ।
ਹੈ।
ਲੈ ਲਾ ਲੈ ਲਾ। ਚਲੋ ਚੱਲ ਗਏ ਬਈ,
ਹਾਂ, ਕੁਛ ਹੈ ਤਾਂ ਨਹੀਂ ਕੱਚ ਦਾ।
ਬੈਗ ਲੈ ਲੈਣਾ ਸੀ ਇੰਨੇ ਦਾ ਬੈਗ।
ਚੱਲ ਗਏ ਆਪਾਂ।
ਇਹਦਾ ਕੱਪ ਆ ਹਰਾ।
ਬੋਲੇ ਸੋ ਨਿਹਾਲ ਸ੍ਰੀ ਅਕਾਲ। ਚਲੋ ਵੀ ਵਧੀਆ ਯਾਤਰਾ ਬਾਬਾ ਜੀ ਦੀ ਕਿਰਪਾ ਨਾਲ ਹੋ ਗਈ।
ਬਹੁਤ ਮਜ਼ਾ ਆਇਆ।
ਚਲੋ ਚੱਲ ਗਏ, ਵੱਜ ਗਏ 2, ਉਹਨਾਂ ਦਾ 7 ਕੁ ਵਜੇ ਨੂੰ ਪਹੁੰਚ ਜਾਂਗੇ ਆਪਾਂ ਪਿੰਡ।
ਸਹੀ ਗੱਲ ਆ। ਹਾਂ।
ਵਾਹਿਗੁਰੂ। ਚਲੋ ਵੀ ਆ ਗਏ, ਤੁਹਾਨੂੰ ਦਾ ਵੀ ਇੱਕ ਵਾਰ ਪਹਿਲਾ ਅੱਡਾ ਆ ਗਿਆ, ਪਹਿਲਾ ਸਟਾਪ। ਭਾਂਡੇ ਭੁੰਡੇ ਚੱਕ ਲਏ, ਕੋਈ ਰਹਿ ਨਾ ਜਾਵੇ।
ਬਸ ਹੋ ਗਿਆ।
ਚਲੋ ਕਰਾਂ
ਆਪਾਂ ਲਿਪਸਟਿਕ ਲਾ ਵੀ ਲਈ।
ਹੋਰ।
ਮੈਂ ਤਾਂ ਉੱਥੇ ਤਿਆਰ ਹੋ ਗਈ ਸੀ। ਆ ਲੈ।
ਚਲੋ ਕਰਾਂ, ਹੁਣ ਪਤਾ ਨਹੀਂ ਲੱਗਿਆ ਕਿਤੇ ਸੌਂ ਤਾਂ ਨਹੀਂ ਗਿਆ ਗੱਡੀ 'ਚ ਕਿਤੇ।
ਨਿਕਲਦਾ ਹੀ ਨਹੀਂ ਬਾਹਰ।
ਆ ਪੱਲੀਆਂ ਬੁੱਲੀਆਂ ਲੱਦੀ ਫਿਰਦਾ ਵਿੱਚ ਹੀ। ਉਹ ਬੱਲੇ ਬੱਲੇ ਪੱਲੀਆਂ ਕੱਲ ਲਿਆਇਆ।
ਦੇਖ
ਪਹਿਲਾਂ ਆਪ ਉੱਧਰ ਬਣਿਆ ਸੀ। ਇੱਕ ਤਾਂ ਬਾਗ ਮੇਰੀਆਂ ਆਖਰੀਆਂ ਪਈਆਂ।
ਮੂਹਰੇ ਹੀ ਆ ਸਾਰਾ ਸਮਾਨ ਤੇਰਾ ਬਣੇ।
ਬੈਗ ਤੁਹਾਡਾ
ਆਹ ਸੀ ਬੈਗ ਤਾਂ ਇਹਦਾ। ਲੈ
ਉਹ ਨਿਕਲੇ ਹੀ ਨਹੀਂਗਾ ਬਾਹਰ।
ਸੌਂ ਗਿਆ ਉਹ ਤਾਂ ਗੱਡੀ 'ਚ, ਗੱਡੀ 'ਚ ਸੌਂ ਗਿਆ, ਪੱਕੀ ਗੱਲ ਆ।
ਲੈ ਫੜ।
ਦੇਖੀ ਸੁੱਤਾ ਪਿਆ ਉਹ। ਓਏ ਸੌਂ ਗਿਆ ਗੱਡੀ 'ਚ। ਹਾਂ ਉੱਠ ਖੜਿਆ ਕਰ, ਕਿਵੇਂ ਆ? ਠੀਕ ਆ।
ਚੱਲ ਖੋਲ ਕਰਾਂ ਡਿੱਗੀ। ਲੈ ਨੀਂਦ ਖਰਾਬ ਹੋ ਗਈ ਮੁੰਡੇ ਦੀ ਓਏ।
ਤੇਰੇ ਮੂਹਰੇ ਖੜੀ ਆ।
ਆਏ ਹਾਏ। ਚਲੋ ਜੀ, ਤੁਹਾਡਾ ਟਿਕਾਣਾ ਵੀ ਆ ਗਿਆ।
ਆ ਗਿਆ ਮਹਾਰਾਜ ਤੁਹਾਡੀ ਯਾਤਰਾ ਸਫਲ ਕਰੇ।
ਸਾਰਿਆਂ ਦੀ ਹੋਈ ਸਫਲ ਕਰੇ ਬਈ।
ਭੈਣੇ, ਇਹਦੇ ਵਿੱਚ ਆ ਹਨਾ ਕੱਪੜੇ ਸਾਰੇ ਸਾਡੇ ਵਾਲੇ ਚ, ਸਾਡੇ ਵਾਲੇ।
ਮਗਰੋਂ ਡਿੱਗੀ ਖੁੱਲ ਗਏ।
ਕਢਾਵਾਂ ਭੈਣੇ? ਬੋਰੀ ਚ ਪਾ ਦਿੰਨੀ ਆ ਸਾਰੇ ਭੈਣੇ ਦੇ।
ਕਢਾ ਲੈ, ਪਾ ਦੇ ਕਰੇ ਜਾਂ ਪਾਇਆ ਭਾਜਾ ਫਿਰ।
ਮੈਂ ਪਤਾ ਨਹੀਂ ਕੀ ਪਾਉਣਾ ਸੀ ਹੋਰ।
ਇਹ ਸੁੱਤੇ ਪਏ ਆ ਸਾਰੇ, ਦੀਵੇ ਲੱਗੇ ਵੇ ਆ। ਚਲੋ ਬਈ, ਓਕੇ। ਚੱਲ ਵੀ ਜਸਣਿਆ, ਡਿਊਟੀ ਜਾਣਾ ਅੱਜ?
ਛੁੱਟੀ ਅੱਜ।
ਬੈਗ ਵੀ ਕੱਢ ਕੇ ਦੇ ਦੇ ਓਏ। ਲੈ ਗਿਆ। ਚਲੋ ਠੀਕ ਆ ਫਿਰ, ਚੰਗਾ ਜਸਨ। ਆਹੋ ਆ ਜੀ, ਓਕੇ ਹੱਥ ਓਕੇ।
ਭੈਣੇ ਨੂੰ ਸੌਣ
ਸਾਰਿਆਂ ਦੀ ਵੀ ਭਾਈ ਸਫਲ ਕਰੇ। ਚਲੋ ਬਈ,
ਚੱਲ
ਚੱਲ ਹੁਣ ਫਿਰ ਕੰਮੇ ਨੂੰ ਦੇ ਆਉਂਦੀ ਉੱਥੇ ਹੀ।
ਆ ਮੈਂ ਚੇਤਾ ਨਹੀਂ ਚੇਤਾ ਸੀਗਾ।
ਹੋਰ ਡੈਡੀ?
ਹਾਂ, ਕਿ ਹੁਣ ਛੱਡ ਕੇ ਆਏ?
ਹਾਂ, ਸਾਰਿਆਂ ਨੂੰ ਛੱਡ ਆਂਦਾ।
ਹਾਂਜੀ, ਸਾਰਿਆਂ ਨੂੰ ਛੱਡ ਗਈ।
ਚਲੋ ਬਈ,
ਸਮਾਨ ਫੇਰ ਕੱਢਣਾ।
ਸਮਾਨ ਕੱਢਾਂਗੇ, ਵੱਡੇ ਦਿਨੋਂ ਕੱਢ ਲਈ ਯਾਰ। ਆਏ ਹਾਏ, ਇਹ ਤਾਂ ਡਿੱਗੂਗੀ ਹੁਣ, ਦੇਖੀ ਚੱਲ ਡੈਡੀ।
ਮੰਮੀ ਨੂੰ ਤਾਂ ਜਾਣ ਸਾਰੀ ਬਿਮਾਰ ਹੋ ਗਈ ਉੱਥੇ।
ਇਹ ਤਾਂ ਡਿੱਗਣਾ ਉਹਨਾਂ ਨੇ। ਚਲ
ਡੈਡ, ਰਸ਼ ਬਾਹਲਾ ਜ਼ਿਆਦਾ ਹੁੰਦਾ।
ਵਾਹਿਗੁਰੂ। ਵੱਡੇ ਦਿਨੋਂ ਕੱਢ ਲਈ ਯਾਰ। ਆਏ ਹਾਏ, ਇਹ ਤਾਂ ਡਿੱਗੂਗੀ ਹੁਣ, ਦੇਖੀ ਚੱਲ ਡੈਡੀ।
ਮੰਮੀ ਨੂੰ ਤਾਂ ਜਾਣ ਸਾਰੀ ਬਿਮਾਰ ਹੋ ਗਈ ਉੱਥੇ।
ਇਹ ਤਾਂ ਡਿੱਗਣਾ ਉਹਨਾਂ ਨੇ। ਚਲ
ਡੈਡ, ਰਸ਼ ਬਾਹਲਾ ਜ਼ਿਆਦਾ ਹੁੰਦਾ।
ਵਾਹਿਗੁਰੂ।